ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕੱਦੂ ਕੋਪਤੇ ਦੀ ਸਬਜ਼ੀ ਕਿਸ ਤਰ੍ਹਾਂ ਬਣਾਈ ਜਾਂਦੀ ਹੈ। ਅੱਜ ਤੁਹਾਨੂੰ ਆਪਾਂ ਕੱਦੂ ਕੋਪਤੇ ਦੀ ਸਬਜ਼ੀ ਬਣਾਉਣੀ ਸਿਖਾਵਾਂਗੇ ਜੀ। ਪਹਿਲਾਂ ਆਪਾਂ ਕੱਦੂਆਂ ਦਾ ਛਿਲਕਾ ਉਤਾਰਿਆ ਇਸ ਤਰ੍ਹਾਂ ਤੇ ਮੁੜ ਕੇ ਆਪਾਂ ਇਹਨਾਂ ਨੂੰ ਧੋਤਾ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਬਿਲੀਕਸ਼, ਕੱਦੂਕਸ਼ ਕਰ ਲਾਂਗੇ ਆਪਾਂ। ਇਸ ਤਰ੍ਹਾਂ ਆਪਾਂ ਇਹਨੂੰ ਕੱਦੂਕਸ਼ ਕਰਨਾ ਸਾਰੇ। ਬਹੁਤ ਹੀ ਜ਼ਿਆਦਾ ਸਵਾਦ ਸਬਜ਼ੀ ਬਣਦੀ ਹੈ ਕੱਦੂ ਕੋਪਤੇ ਦੀ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਗਰਮੀਆਂ ਦੇ ਵਿੱਚ ਬਹੁਤ ਹੀ ਟੇਸਟ ਲੱਗਦੀ ਆ। ਹੁਣ ਆਪਾਂ ਇਹਨਾਂ ਨੂੰ ਕਰ ਲਿਆ ਵਾ ਕੱਦੂਕਸ਼ ਤੇ ਹੁਣ ਆਪਾਂ ਇਹਨਾਂ ਨੂੰ ਵਾਸ਼ ਕਰਾਂਗੇ, ਕਿਉਂਕਿ ਸਾਡੇ ਹੱਥਾਂ ਦੇ ਵਿੱਚ ਜਰਾਸੀਮ ਹੁੰਦੇ ਆ ਨਾ, ਤੇ ਇਸ ਕਰਕੇ ਆਪਾਂ ਇਹਨਾਂ ਨੂੰ ਦੁਬਾਰਾ ਵਾਸ਼ ਕਰਾਂਗੇ ਪਾਣੀ ਦੇ ਵਿੱਚ ਪਾ ਕੇ ਇਹਨੂੰ। ਇਹਦੇ ਵਿੱਚ ਆਪਾਂ ਸਾਫ਼ ਕਰਾਂਗੇ ਇਹਨੂੰ। ਪਹਿਲਾਂ ਵੀ ਆਪਾਂ ਇਹਨੂੰ ਸਾਫ਼ ਕੀਤਾ ਸੀ ਧੋ ਕੇ, ਤੇ ਆਪਾਂ ਹੁਣ ਵੀ ਇਹਨੂੰ ਸਾਫ਼ ਕਰਾਂਗੇ, ਕਿਉਂਕਿ ਸਾਡੇ ਹੱਥ ਜਿਹੜੇ ਗੰਦੇ ਹੁੰਦੇ ਨੇ। ਇਸ ਤਰ੍ਹਾਂ ਵੈਸੇ ਜਦੋਂ ਆਪਾਂ ਕੱਦੂਕਸ਼ ਕਰਦੇ ਹਾਂ, ਇਹਦੇ ਵਿੱਚੋਂ ਹੀ ਕਾਫੀ ਪਾਣੀ ਨਿਕਲ ਆਉਂਦਾ ਹੈ, ਪਰ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਤੇ ਐਦਾਂ ਆਪਾਂ ਇਹਨਾਂ ਨੂੰ ਨਿਚੋੜਨਾ, ਕੁੱਟ ਕੇ ਨਿਚੋੜਨਾ ਇਹਨੂੰ, ਜਿਹੜਾ ਪਾਣੀ ਮਾਸਾ ਵੀ ਨਾ ਇਹਦੇ ਵਿੱਚ ਹੋਵੇ। ਦਬਾ ਕੇ ਇਹਨੂੰ ਇਸ ਤਰ੍ਹਾਂ ਨਿਚੋੜ ਲੈਣਾ। ਇਸ ਤਰ੍ਹਾਂ ਨਿਚੋੜ ਲੈਣਾ। ਹਾਂਜੀ, ਤੇ ਕੱਦੂਆਂ ਨੂੰ ਆਪਾਂ ਨਿਚੋੜ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਬੇਸਨ। ਬੇਸਨ ਨੂੰ ਵੀ ਤੁਸੀਂ ਇਹਦੇ ਉੱਪਰ ਇਸ ਤਰ੍ਹਾਂ ਕਰਕੇ ਪਾ ਲੈਣਾ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। 2 ਚਮਚ ਇਹਦੇ ਵਿੱਚ ਨਮਕ ਦੇ ਪਾਵਾਂਗੇ। ਤੇ 1.5 ਚਮਚ ਆਪਾਂ ਵਿੱਚ ਮਸਾਲਾ ਐਡ ਕਰਾਂਗੇ, ਗਰਮ ਮਸਾਲਾ। ਤੇ 1 ਚਮਚਾ ਆਪਾਂ ਲਵਾਂਗੇ ਹਲਦੀ ਦਾ।
ਤੇ ਹਾਂਜੀ ਗਾਇਸ, ਬਹੁਤ ਹੀ ਠੰਡਾ ਮੌਸਮ ਹੋਇਆ ਆ, ਬਾਰਿਸ਼ ਹੋ ਰਹੀ ਆ ਤੇ ਸਾਡੇ ਕੋਫਤਿਆਂ ਦੀ ਸਬਜ਼ੀ ਵੀ ਤਿਆਰ ਹੋ ਰਹੀ ਹੈ। ਤੇ ਇੱਕ ਚਮਚ ਹੀ ਆਪਾਂ ਲਵਾਂਗੇ ਲਾਲ ਮਿਰਚ ਦਾ, ਪੀਸੀ ਹੋਈ ਲਾਲ ਮਿਰਚ। ਤੇ ਹਾਂਜੀ, ਮਸਾਲੇ ਆਪਣੇ ਪੂਰੇ ਐਡ ਹੋ ਚੁੱਕੇ ਨੇ ਇਹਦੇ ਵਿੱਚ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਮਿਕਸ। ਇਸ ਤਰ੍ਹਾਂ ਕਰਕੇ ਮਿਕਸ ਕਰ ਲਾਂਗੇ। ਇੱਦਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ। ਇਸ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਣਾ। ਹਾਂਜੀ, ਤੇ ਇਹ ਆਪਾਂ ਕੋਫਤਿਆਂ ਦੀ ਜਿਹੜੀ ਸਬਜ਼ੀ ਬਣਾਉਣੀ ਆ, ਇਹਦੇ ਜਿਹੜੇ ਹਾਂਜੀ, ਤੇ ਮਿਕਸਚਰ ਆਪਣਾ ਤਿਆਰ ਹੋ ਚੁੱਕਿਆ ਹੈ ਕੋਫਤਿਆਂ ਦਾ। ਤੇ ਹੁਣ ਆਪਾਂ ਇੱਕ ਸਾਈਡ ਤੇ ਤੇਲ ਗਰਮ ਕਰਨ ਲਈ ਰੱਖ ਦਿੱਤਾ ਹੈ ਗਾਇਸ। ਤੇਲ ਆਪਣਾ ਗਰਮ ਹੋ ਰਿਹਾ ਆ ਤੇ ਫਿਰ ਜਦੋਂ ਇਹ ਗਰਮ ਹੋਵੇਗਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਇਹ ਤਿਆਰ ਕਰਕੇ ਪਕੌੜੇ ਬਣਾ ਕੇ ਇਹਦੇ ਵਿੱਚ ਪਾਵਾਂਗੇ। ਹਾਂਜੀ, ਤੇ ਹੁਣ ਆਪਣਾ ਤੇਲ ਜਿਹੜਾ ਗਰਮ ਹੋ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੋ ਆਪਾਂ ਇਹ ਮਿਕਸਚਰ ਤਿਆਰ ਕੀਤਾ, ਤੇ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ ਕਿ ਉਹ ਕਿਹੜੇ ਤਰੀਕੇ ਨਾਲ ਆਪਾਂ ਇਹਦੇ ਵਿੱਚ ਕਰਨਾ ਐਡ। ਤੇ ਆਪਾਂ ਇਸ ਤਰ੍ਹਾਂ ਇਹਨੂੰ ਵਿੱਚ ਤੇਲ ਦੇ ਇੱਦਾਂ ਇੱਦਾਂ ਕਰਕੇ ਪਾਵਾਂਗੇ ਇਸ ਤਰੀਕੇ ਨਾਲ। ਇਸ ਤਰ੍ਹਾਂ ਜਦੋਂ ਇਹ ਰੈੱਡ ਹੋਣ, ਪੱਕਣ, ਤੇ ਫਿਰ ਤੁਸੀਂ ਇਹਨੂੰ ਹਿਲਾਉਣਾ ਆ ਇਸ ਤਰ੍ਹਾਂ। ਦੇਖੋ, ਹੁਣ ਆਪਣੀਆਂ ਪੱਕਦੇ ਪਏ ਨੇ, ਹੁਣ ਆਪਾਂ ਇਹਨੂੰ ਹਿਲਾ ਲੈਣਾ। ਜਦੋਂ ਇਹ ਰੈੱਡ ਹੋ ਜਾਣ, ਬਰਾਊਨ ਹੋ ਜਾਣ, ਤੇ ਫਿਰ ਆਪਾਂ ਇਹਨੂੰ ਬਾਹਰ ਕੱਢ ਲੈਣਾ। ਬਹੁਤ ਹੀ ਟੇਸਟ ਸਬਜ਼ੀ ਬਣਦੀ ਹੈ ਇਹਦੀ, ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ, ਕਿਉਂਕਿ ਜਿੱਥੇ ਤੁਸੀਂ ਇੱਕ ਰੋਟੀ ਖਾਣੀ ਉੱਥੇ ਤੁਸੀਂ ਦੋ ਖਾ ਸਕਦੇ ਜੇ। ਬਹੁਤ ਹੀ ਟੇਸਟ ਸਬਜ਼ੀ ਬਣਦੀ ਹੈ। ਇਸ ਤਰ੍ਹਾਂ ਇਹਨੂੰ ਆਪਾਂ ਕੱਢ ਲੈਣਾ। ਇਸ ਤਰ੍ਹਾਂ ਤੁਸੀਂ ਲੈ ਕੇ ਪਕੌੜਿਆਂ ਵਾਂਗਰ ਤੁਸੀਂ ਬਣਾਈ ਜਾਣਾ। ਜਿਸ ਤਰ੍ਹਾਂ ਆਪਾਂ ਪਕੌੜੇ ਬਣਾਉਂਦੇ ਆ ਨਾ ਗਾਇਸ, ਉਸ ਤਰ੍ਹਾਂ ਹੀ ਇਹ ਬਣਾਉਣੇ ਹੁੰਦੇ ਆ। ਇਹਦਾ ਕੋਈ ਇੰਨਾ ਕੋਈ ਇਸ਼ੂ ਨਹੀਂ ਹੈਗਾ, ਕੋਈ ਔਖਾ ਕੰਮ ਨਹੀਂ ਇਹਦਾ, ਬਹੁਤ ਹੀ ਸਿੰਪਲ ਤਰੀਕਾ ਹੈ ਇਹਦਾ ਤੇ ਬਹੁਤ ਹੀ ਟੇਸਟ ਬਣਦੇ ਨੇ। ਖਾਣਾ ਤੁਸੀਂ ਕਈ ਜਿਹੜੇ ਹੋਰ ਤਰੀਕੇ ਨਾਲ ਬਣਾਉਂਦੇ ਨੇ, ਬੋਲਸ ਬਣਾਉਂਦੇ ਨੇ ਇਹਦੀਆਂ, ਪਰ ਮੈਂ ਇਸ ਤਰੀਕੇ ਦੇ ਨਾਲ ਬਣਾਉਂਦੀ ਹਾਂ। ਇਸ ਤਰੀਕੇ ਦੇ ਨਾਲ ਜਿਹੜੇ ਆਪਣੇ ਚੰਗੀ ਤਰ੍ਹਾਂ ਪੱਕ ਜਾਂਦੇ ਨੇ ਵਿੱਚੋਂ, ਵੇਖੋ ਕਿੰਨੇ ਸੋਹਣੇ ਬਰਾਊਨ ਹੋ ਰਹੇ ਆ।
ਸਾਡੇ ਕੱਦੂ ਕੋਫਤਾ ਬਿਲਕੁਲ ਬਰਾਊਨ ਹੋ ਰਿਹਾ ਤੇ ਇਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਤੇ ਹਾਂਜੀ ਜੀ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਨੂੰ ਸਪੋਰਟ ਕਰਿਆ ਕਰੋ। ਤੁਹਾਡਾ ਜਿਹੜਾ ਇੱਕ ਸਬਸਕ੍ਰਾਈਬ ਸਾਨੂੰ ਕਰੋਗੇ, ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੁੰਦੀ ਹੈ। ਤੇ ਜੇ ਤੁਹਾਨੂੰ ਸਾਡੀ ਰੈਸਪੀ ਪਸੰਦ ਆਉਂਦੀ ਆ, ਸਾਡੀ ਸਬਜ਼ੀ ਪਸੰਦ ਲੱਗਦੀ ਆ, ਬਣਾਉਣ ਦਾ ਤਰੀਕਾ ਵਧੀਆ ਲੱਗਦਾ, ਤੇ ਸਾਨੂੰ ਜ਼ਰੂਰ ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਬਾਹਰ ਕੱਢ ਲੈਣਾ। ਇਸ ਤਰ੍ਹਾਂ ਤੁਸੀਂ ਹੁਣ ਜਿਹੜੇ ਬਰਾਊਨ ਹੋ ਚੁੱਕੇ ਨਾ ਆਪਣੇ ਕੋਫਤੇ, ਤੇ ਹੁਣ ਤੁਸੀਂ ਇਹਨਾਂ ਨੂੰ ਬਾਹਰ ਕੱਢ ਲੈਣਾ। ਚੰਗੀ ਤਰ੍ਹਾਂ ਇਹਦੇ ਵਿੱਚੋਂ ਜਿਹੜਾ ਤੁਸੀਂ ਆਇਲ ਆ ਨਿਚੋੜਨਾ ਹੈ ਚੰਗੀ ਤਰ੍ਹਾਂ, ਤੇ ਫਿਰ ਤੁਸੀਂ ਬਾਹਰ ਕੱਢ ਲੈਣਾ। ਵੇਖੋ ਕਿੰਨੇ ਸੋਹਣੇ ਕ੍ਰਿਸਪੀ ਕ੍ਰਿਸਪੀ ਆਪਣੇ ਜਿਹੜੇ, ਵੇਖੋ ਕਿੰਨੇ ਕ੍ਰਿਸਪੀ ਕ੍ਰਿਸਪੀ ਲੱਗ ਰਹੇ ਨੇ। ਐ ਬਿਲਕੁਲ ਇਹਦੇ ਵਿੱਚ ਤੇਲ ਜਿਹੜਾ ਵਾ ਬਿਲਕੁਲ ਵੀ ਨਹੀਂ ਰਹਿੰਦਾ। ਤੇ ਜੇ ਤੁਸੀਂ ਬੋਲ ਵਾਲੇ ਤਰੀਕੇ ਨਾਲ ਬਣਾਉਂਦੇ ਜੇ, ਉਸ ਤਰ੍ਹਾਂ ਵਿੱਚੋਂ ਜਿਹੜਾ ਕੱਚਾਪਨ ਰਹਿ ਜਾਂਦਾ ਹੈ। ਪਰ ਇਹ ਜਿਹੜਾ ਤਰੀਕਾ ਆ, ਇਹ ਬਹੁਤ ਹੀ ਵਧੀਆ ਤੇ ਸਿੰਪਲ ਤਰੀਕਾ ਹੈ। ਇਸ ਤਰ੍ਹਾਂ। ਤੇ ਹਾਂਜੀ ਜੀ, ਕੱਦੂ ਕੋਫਤਾ ਦੇ ਜਿਹੜੇ ਪਕੌੜੇ ਆ ਆਪਣੇ ਬਿਲਕੁਲ ਤਿਆਰ ਹੋ ਚੁੱਕੇ ਆ। ਵੇਖੋ ਕਿੱਡੇ ਕ੍ਰਿਸਪੀ ਕ੍ਰਿਸਪੀ ਬਣੇ ਆ। ਐਦਾਂ ਦੇ ਤੁਸੀਂ ਕੱਦੂ ਕੋਫਤਾ ਦੇ ਪਕੌੜੇ ਜਿਹੜੇ ਰੈਡੀ ਕਰ ਲੈਣੇ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹ ਜਿਹੜੇ ਆਪਣੇ ਪਿਆਜ਼, ਅਦਰਕ ਹੋ ਗਿਆ, ਲਸਣ ਹੋ ਗਿਆ ਤੇ ਮਿਰਚ ਹੋ ਗਈ, ਇਹ ਆਪਾਂ ਗ੍ਰਾਈਂਡ ਕਰ ਲੈਣੇ ਸਾਰੇ ਮਿਕਸੀ ਦੇ ਵਿੱਚ, ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਫਿਰ ਉਸ ਤੋਂ ਬਾਅਦ ਆਪਾਂ ਟਮਾਟਰ ਗ੍ਰਾਈਂਡ ਕਰਨੇ। ਤੇ ਆਓ ਆਪਾਂ ਟਮਾਟਰ ਗ੍ਰਾਈਂਡ ਕਰਦੇ। ਤੇ ਇਹ ਆਪਾਂ ਲਏ ਆ ਟਮਾਟਰ, ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਗ੍ਰਾਈਂਡ। ਇਹ ਆਪਾਂ ਖੁੱਲੇ ਪਾਣੇ ਆ, ਮੈਂ 4 ਟਮਾਟਰ ਲਏ ਸੀ ਤੇ ਆਪਾਂ ਇਹਨਾਂ ਨੂੰ ਕਰਾਂਗੇ ਗ੍ਰਾਈਂਡ। ਇਹਨੂੰ ਗ੍ਰਾਈਂਡ ਕਰ ਇਸ ਤਰ੍ਹਾਂ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ। ਵੇਖੋ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲੈਣਾ। ਇਹਦੇ ਵਿੱਚ ਕੋਰਾ ਵੀ ਮੋਟਾਪਨ ਨਹੀਂ ਹੋਣਾ ਚਾਹੀਦਾ ਤੁਹਾਡਾ। ਇਹਨੂੰ ਫੇਰ ਤੁਸੀਂ ਇੱਕ ਵਾਰ ਗ੍ਰਾਈਂਡ ਕਰਨਾ, ਕਿਉਂਕਿ ਇਹਦੇ ਵਿੱਚ ਹੈਗਾ ਆ ਮੋਟਾਪਨ, ਤੇ ਇਹਨੂੰ ਆਪਾਂ ਫੇਰ ਕਰਾਂਗੇ ਗ੍ਰਾਈਂਡ। ਤੇ ਹਾਂਜੀ, ਹੁਣ ਆਪਾਂ ਇਹਨੂੰ ਕਰ ਲਿਆ ਗ੍ਰਾਈਂਡ। ਵੇਖੋ ਇਸ ਤਰ੍ਹਾਂ ਦਾ। ਤੇ ਹਾਂਜੀ ਜੀ, ਇੱਧਰ ਆਪਣਾ ਤੇਲ ਹੋ ਗਿਆ ਗਰਮ, ਤੇ ਇਹ ਉਹੀ ਤੇਲ ਹੈ ਜਿਹਦੇ ਵਿੱਚ ਆਪਾਂ ਕੱਦੂ ਪਕੌੜੇ ਕੱਢੇ ਸੀ ਕੱਦੂ ਦੇ। ਤੇ ਹੁਣ ਆਪਾਂ ਇਹਦੇ ਵਿੱਚ ਤੜਕਾ ਲਗਾਵਾਂਗੇ। ਤੇ ਤੜਕਾ ਪਹਿਲਾਂ ਆਪਾਂ ਪਾਉਣਾ, ਤੜਕਾ ਆਪਾਂ ਪਹਿਲਾਂ ਇਹਦੇ ਵਿੱਚ ਪਾਉਣਾ ਲਸਣ, ਫਿਰ ਇਹਦੇ ਵਿੱਚ ਆਪਾਂ ਪਾਉਣੇ ਆ ਪਿਆਜ਼।
ਇਹ ਬਹੁਤ ਹੀ ਸਿੰਪਲ ਤਰੀਕਾ ਆ ਸਬਜ਼ੀ ਬਣਾਉਣ ਦਾ ਕੋਫਤਿਆਂ ਦਾ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਜਿਹੜਾ ਬਰਾਊਨ ਕਰ ਲੈਣਾ, ਚੰਗੀ ਤਰ੍ਹਾਂ ਇਹਨੂੰ ਹਿਲਾਉਣਾ ਵਿੱਚ, ਤੇ ਫਿਰ ਜਦੋਂ ਬਰਾਊਨ ਹੋ ਜਾਣਗੇ ਫਿਰ ਤੁਸੀਂ ਇਹਦੇ ਵਿੱਚ ਐਡ ਕਰਨਾ ਆ ਅਦਰਕ। ਤੇ ਟਮਾਟਰ ਆਪਣੇ ਬਿਲਕੁਲ ਗ੍ਰੈਂਡ ਹੋ ਗਏ ਨੇ। ਇੱਦਾਂ ਦੀ ਤੁਸੀਂ ਗ੍ਰੇਵੀ ਬਣਾ ਲੈਣੀ। ਇਹਦੇ ਨਾਲ ਜਿਹੜੀ ਹੈ ਤੁਹਾਡੀ ਬਹੁਤ ਹੀ ਵਧੀਆ ਗ੍ਰੇਵੀ ਬਣੇਗੀ ਸਬਜ਼ੀ ਦੀ, ਬਹੁਤ ਹੀ ਵਧੀਆ ਤੁਹਾਡੀ ਸਬਜ਼ੀ ਬਣ ਕੇ ਤਿਆਰ ਹੋਵੇਗੀ ਤੇ ਬਹੁਤ ਹੀ ਵਧੀਆ ਕਲਰ ਆਵੇਗਾ। ਤੇ ਪਿਆਜ਼ ਆਪਣੇ ਥੋੜ੍ਹੇ ਜਿਹੇ ਹੋ ਗਏ ਆ ਬਰਾਊਨ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ। ਤੇ ਜੇ ਤੁਹਾਡੇ ਪਿਆਜ਼ ਦੇਰ ਲੱਗ ਰਹੀ ਆ ਭੁੱਜਣ ਨੂੰ, ਤੇ ਫਿਰ ਤੁਸੀਂ ਇਹਦੇ ਵਿੱਚ ਨਮਕ ਐਡ ਕਰ ਸਕਦੇ ਜੇ। ਉਹਦੇ ਨਾਲ ਜਿਹੜੇ ਪਿਆਜ਼ ਆਪਣੇ ਜਲਦੀ ਭੁੱਜ ਜਾਂਦੇ ਆ, ਪਿਆਜ਼ ਪਾਣੀ ਛੱਡ ਜਾਂਦੇ ਆ, ਤੇ ਇਸ ਕਰਕੇ ਤੁਸੀਂ ਇਹਦੇ ਵਿੱਚ ਪਾ ਸਕਦੇ ਜੇ ਨਮਕ। ਨਮਕ ਦੇ ਨਾਲ ਤੁਸੀਂ ਇਹਦੇ ਵਿੱਚ ਵੇਖਿਓ ਕਿ ਪਾਣੀ ਜਿਹੜਾ ਆ ਉਹ ਛੇਤੀ ਛੱਡ ਜਾਏਗਾ ਪਿਆਜ਼, ਤੇ ਪਿਆਜ਼ ਜਲਦੀ ਭੁੱਜ ਜਾਣਗੇ ਤੁਹਾਡੇ। ਆਪਾਂ 1.5 ਚਮਚ ਵਿੱਚ ਨਮਕ ਦਾ ਐਡ ਕੀਤਾ। ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਆ ਤੇ ਫਿਰ ਇਹਦੇ ਵਿੱਚ ਐਡ ਕਰਾਂਗੇ ਆਪਾਂ ਕਸਤੂਰੀ ਮੇਥੀ। ਤੁਸੀਂ ਇਹਦੇ ਵਿੱਚ ਪਾਉਣੀ, ਇਹਦੇ ਨਾਲ ਵੀ ਜਿਹੜਾ ਤੁਹਾਡਾ ਟੇਸਟ ਹੈ ਬਹੁਤ ਹੀ ਵਧੀਆ ਆਵੇਗਾ ਸਬਜ਼ੀ ਦਾ। ਜੇ ਤੁਹਾਡੇ ਕੋਲ ਧਨੀਆ ਨਹੀਂ ਹੈਗਾ ਤੇ ਤੁਸੀਂ ਕਸਤੂਰੀ ਮੇਥੀ ਪਾ ਸਕਦੇ ਜੀ। ਤੇ ਹਾਂਜੀ, ਕਸਤੂਰੀ ਮੇਥੀ ਪਾਉਣ ਤੋਂ ਬਾਅਦ ਵਿੱਚ ਆਪਣੇ ਜਿਹੜੇ ਪਿਆਜ਼ ਆ ਉਹ ਬਰਾਊਨ ਹੋ ਗਏ ਆ, ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿਰਚ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ, ਜਿਨ੍ਹਾਂ ਨੂੰ ਤਿੱਖਾ ਪਸੰਦ ਹੈ ਉਹ ਜ਼ਿਆਦਾ ਪਾ ਸਕਦਾ ਹੈ, ਤੇ ਜਿਨ੍ਹਾਂ ਨੂੰ ਘੱਟ ਘੱਟ ਪਸੰਦ ਹੈ ਤੇ ਉਹ ਫਿਰ ਥੋੜ੍ਹਾ ਪਾ ਸਕਦਾ। ਜਿਨ੍ਹਾਂ ਨੂੰ ਤਿੱਖਾ ਖਾਣਾ ਨਹੀਂ ਪਸੰਦ ਤੇ ਉਹ ਘੱਟ ਪਾ ਸਕਦਾ। ਇਸ ਤਰ੍ਹਾਂ ਤੁਸੀਂ ਹਿਲਾਉਣਾ ਤੇ ਚੰਗੀ ਤਰ੍ਹਾਂ ਜਦੋਂ ਤੁਹਾਡੀਆਂ ਮਿਰਚਾਂ ਵਿੱਚ ਭੁੱਜ ਜਾਣਗੀਆਂ, ਮਸਾਲਾ ਤੁਹਾਡਾ ਤੇਲ ਛੱਡ ਜਾਏਗਾ, ਤੁਹਾਡੇ ਪਿਆਜ਼ ਤੇ ਬਿਲਕੁਲ ਤੇਲ ਤੇਲ ਆਏਗਾ ਤੁਹਾਡੇ ਮਸਾਲੇ ਦੇ ਉੱਪਰ, ਤੇ ਫਿਰ ਤੁਸੀਂ ਇਹਦੇ ਵਿੱਚ ਮਸਾਲੇ ਪਾਉਣੇ ਤੇ ਫਿਰ ਤੁਸੀਂ ਟਮਾਟਰ ਵਿੱਚ ਐਡ ਕਰਨੇ। ਤੇ ਹਾਂਜੀ, ਦੇਖੋ ਪਿਆਜ਼ ਆਪਣੇ ਬਿਲਕੁਲ ਬਰਾਊਨ ਹੋ ਚੁੱਕੇ ਆ, ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਤੇ ਮਸਾਲਾ ਪਹਿਲਾਂ ਆਪਾਂ ਪਾਵਾਂਗੇ ਗਰਮ ਮਸਾਲਾ, 1.5 ਚਮਚ ਗਰਮ ਮਸਾਲੇ।
ਤੇ ਥੋੜ੍ਹੀ ਜਿਹੀ ਆਪਾਂ ਲਵਾਂਗੇ ਦੇਗੀ ਮਿਰਚ, ਇਹਦੇ ਨਾਲ ਜਿਹੜਾ ਕਲਰ ਆ ਉਹ ਵਧੀਆ ਆਵੇਗਾ। ਤੇ 1 ਚਮਚ ਆਪਾਂ ਲਵਾਂਗੇ ਹਲਦੀ ਦਾ। ਬਹੁਤ ਹੀ ਸੋਹਣੀ ਇਹਦੇ ਉੱਤੇ ਤੁਹਾਡਾ ਕਲਰ ਆਵੇਗਾ ਸੋਹਣਾ। ਤੇ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਟਮਾਟਰ। ਫਿਰ ਆਪਾਂ ਟਮਾਟਰ ਐਡ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਤੁਸੀਂ ਹਿਲਾਉਣਾ। ਵੇਖੋ ਕਿੰਨਾ ਸੋਹਣਾ ਕਲਰ ਆਇਆ ਤੇ ਟੇਸਟ ਵੀ ਬਹੁਤ ਹੀ ਲੱਗਦੀ ਹੈ ਸਬਜ਼ੀ, ਬਹੁਤ ਹੀ ਯੰਮੀ, ਬਹੁਤ ਹੀ ਟੇਸਟ ਲੱਗਦੀ ਹੈ ਤੇ ਬਹੁਤ ਹੀ ਸਪਾਈਸੀ ਬਣਦੀ ਹੈ। ਹੁਣ ਆਪਣਾ ਜਿਹੜਾ ਮਸਾਲਾ ਬਿਲਕੁਲ ਭੁੱਜ ਕੇ ਤਿਆਰ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਦੇ ਨਾਲ ਤੁਸੀਂ ਇਹਨੂੰ ਹੋਰ ਵੀ ਜ਼ਿਆਦਾ ਮਤਲਬ ਭੁੱਜ ਸਕਦਾ ਹੈ ਤੁਹਾਡਾ ਮਸਾਲਾ। ਪਾਣੀ ਦੇ ਨਾਲ ਜਿਹੜਾ ਤੁਹਾਡਾ ਮਸਾਲਾ ਹੈ ਬਿਲਕੁਲ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਭੁੱਜ ਜਾਏਗਾ। ਹਾਂਜੀ, ਮਸਾਲਾ ਸਾਡਾ ਬਿਲਕੁਲ ਤਿਆਰ ਹੋ ਚੁੱਕਿਆ ਬਣ ਕੇ। ਵੇਖੋ ਕਿੰਨੀ ਸੋਹਣੀ ਗ੍ਰੇਵੀ ਬਣੀ ਆ। ਐਦਾਂ ਦੀ ਗ੍ਰੇਵੀ ਤੁਸੀਂ ਤਿਆਰ ਕਰ ਲੈਣੀ ਐਦਾਂ। ਬਹੁਤ ਹੀ ਟੇਸਟ ਤੁਹਾਡੀ ਜਿਹੜੀ ਸਬਜ਼ੀ ਬਣੇਗੀ ਜੇ ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਸਬਜ਼ੀ ਨੂੰ ਬਣਾਓਗੇ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਤੁਸੀਂ ਆਪਣੇ ਲੋੜ ਅਨੁਸਾਰ ਪਾਉਣਾ ਵਾ, ਨਾ ਜ਼ਿਆਦਾ ਪਤਲੀ ਹੋਵੇ ਤੁਹਾਡੀ ਸਬਜ਼ੀ ਤੇ ਨਾ ਹੀ ਜ਼ਿਆਦਾ ਸੰਘਣੀ ਹੋਵੇ। ਆਪਣੇ ਹਿਸਾਬ ਜਿਹਦੇ ਨਾਲ ਤੁਸੀਂ ਪਾ ਲੈਣਾ ਪਾਣੀ। ਤੇ ਆਪਾਂ ਪਾਣੀ ਇਹਦੇ ਵਿੱਚ ਹੋਰ ਐਡ ਕਰਾਂਗੇ। ਹਾਂਜੀ, ਤੇ ਆਪਾਂ ਪਾਣੀ ਇਹਦੇ ਵਿੱਚ ਹੋਰ ਐਡ ਕਰਾਂਗੇ ਕਿਉਂਕਿ ਜਿਹੜੀ ਸਾਡੀ ਸਬਜ਼ੀ ਆ ਉਹ ਖੁੱਲ੍ਹੀ ਆ, ਕਿਉਂਕਿ ਤੁਹਾਨੂੰ ਮੈਂ ਦੱਸਿਆ ਕਿ ਸਾਡੀ ਫੈਮਿਲੀ ਜੁਆਇੰਟ ਫੈਮਿਲੀ ਆ ਤੇ ਆਪਾਂ ਖੁੱਲ੍ਹੀ ਹੀ ਸਬਜ਼ੀ ਬਣਾਉਂਦੇ ਆ। ਤੇ ਪਾਣੀ ਆਪਣਾ ਕੰਪਲੀਟ ਹੋ ਚੁੱਕਿਆ, ਇਹਦੇ ਵਿੱਚ ਆਪਾਂ ਪਾ ਲਿਆ। ਤੇ ਹੁਣ ਇਹ ਜਦੋਂ ਆਪਣੀ ਰਿੱਝ ਜੂਗੀ ਸਬਜ਼ੀ ਤੇ ਫਿਰ ਤੁਸੀਂ ਇਹਦੇ ਵਿੱਚ ਕੋਫਤੇ ਪਾਣੇ ਆ। ਪਹਿਲਾਂ ਆਪਾਂ ਇਹਨੂੰ ਢੱਕ ਦੇਣਾ। ਹਾਂਜੀ, ਤੇ ਸਬਜ਼ੀ ਵਾਲਾ ਪਾਣੀ ਆਪਣਾ ਰਿੱਝ ਚੁੱਕਿਆ ਆ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਕੋਫਤੇ ਦੇ ਪਕੌੜੇ ਬਣਾਏ ਸੀ, ਉਹਨੂੰ ਆਪਾਂ ਵਿੱਚ ਐਡ ਕਰਾਂਗੇ। ਸਾਰੇ ਆਪਾਂ ਜਿਹੜੇ ਕੱਦੂ ਕੋਫਤਾ ਦੇ ਪਕੌੜੇ ਜਿਹੜੇ ਵਿੱਚ ਐਡ ਕਰ ਦੇਣੇ।
ਇਸ ਤਰ੍ਹਾਂ ਇਹਨੂੰ ਹਿਲਾਉਣਾ ਤੇ ਫਿਰ ਇਹਨੂੰ ਆਪਾਂ ਢੱਕ ਦੇਣਾ। ਫਿਰ ਇਹਨੂੰ ਸੇਕੇ ਤੇ ਦੇਣਾ, ਢੱਕ ਦੇਣਾ। ਹਾਂਜੀ ਜੀ, ਸਾਡੀ ਕੋਫਤਿਆਂ ਦੀ ਸਬਜ਼ੀ ਜਿਹੜੀ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਆ, ਤਿਆਰ ਹੋ ਚੁੱਕੀ ਆ ਜੀ ਸਾਡੀ ਸਬਜ਼ੀ। ਹਾਂਜੀ ਜੀ, ਜੇ ਤੁਹਾਨੂੰ ਸਾਡੀ ਸਬਜ਼ੀ ਦੀ ਰੈਸਪੀ ਵਧੀਆ ਲੱਗਦੀ ਆ ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਐਂਡ ਕਮੈਂਟ ਕਰੋ ਜੀ।